ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to our another video. ਅੱਜ ਸੀ ਵੀਕਐਂਡ। ਵੀਕਐਂਡ ਤੇ ਅੱਜ ਅਸੀਂ ਬਣਾਏ ਇੱਕ veg burger and French fries। ਤੇ ਅੱਜ ਆਣਾ ਸੀ ਸਾਡੇ ਘਰੇ ਕਿਸ ਨੇ, ਤੇ ਪਹਿਲਾਂ ਸੋਚ ਰਹੀ ਸੀ ਮੈਂ ਕੀ ਬਣਾਵਾਂ, ਕੀ ਬਣਾਵਾਂ। ਫਿਰ ਯਾਦ ਆਇਆ ਕਿ ਫਰਾਈਜ਼ ਪਏ ਹੋਏ ਸੀ ਘਰੇ ਤੇ Burger ਵੀ ਲਿਆਂਦੇ ਹੋਏ ਸੀ, ਆਲਰੇਡੀ ਬਨ ਪਏ ਸੀ। ਤਾਂ ਫਿਰ ਫਰਾਈਜ਼ ਪਹਿਲਾਂ ਆਪਾਂ French fries fry ਕੀਤੀਆਂ। ਤੇ ਕਹਿਣ ਨੂੰ ਲੱਗਦਾ ਇਹਨਾਂ ਦਾ ਕਿ 3 ਮਿੰਟ 'ਚ ਫਰਾਈ ਹੋ ਜਾਂਦੇ ਆ, ਬਟ ਟਾਈਮ ਲੱਗਦਾ ਇਹਨਾਂ ਨੂੰ ਵੀ। ਤੇ ਅੱਛੀ ਤਰ੍ਹਾਂ ਜਦ ਤੱਕ ਇਹ ਅੱਛੀ ਤਰ੍ਹਾਂ ਬਰਾਊਨ ਨਾ ਹੋ ਜਾਣ, ਉਦੋਂ ਤੱਕ ਇਹਨਾਂ ਨੂੰ ਫਰਾਈ ਕਰਨਾ ਹੀ ਪੈਂਦਾ ਹੈ। ਤੇ ਫਿਰ ਉਸ ਤੋਂ ਬਾਅਦ ਫਰਾਈਜ਼ ਹੋ ਗਏ ਸੀ ਅੱਛੀ ਤਰ੍ਹਾਂ ਰੈਡੀ। ਫਰਾਈਜ਼ ਰੈਡੀ ਹੋਣ ਤੋਂ ਬਾਅਦ ਆਪਾਂ ਨੇ ਇਹਨਾਂ ਨੂੰ ਕੱਢ ਲਿਆ। ਸਿਲਵਰ ਫਰਾਈਜ਼ ਹੋ ਗਿਆ ਰੈਡੀ। ਤੇ ਹੁਣ ਕਰਦੇ ਹਾਂ ਵੈਜ Burger ਬਣਾਉਣ ਦੀ ਤਿਆਰੀ। Burger ਬਣਾਉਣ ਲਈ ਮੈਂਨੇ ਯੂਜ਼ ਕੀਤਾ ਸੀ ਖੀਰਾ, ਪਿਆਜ਼ ਤੇ ਟਮਾਟਰ। ਤੇ ਮੈਂਨੇ ਯੂਜ਼ ਕੀਤੀ ਸੀ ਵੈਡੀਲਾਲ ਦੀ ਆਲੂ ਟਿੱਕੀ। ਤੇ ਵੈਡੀਲਾਲ ਦੀ ਇੰਡੀਆ ਦੇ ਵਿੱਚ ਆਈਸਕ੍ਰੀਮ ਖਾਂਦੇ ਸੀ ਤੇ ਮਕੇਨ ਦੀ ਟਿੱਕੀ ਖਾਂਦੇ ਸੀ। ਇੱਥੇ ਵੈਡੀਲਾਲ ਦੀ ਮੈਂ ਦੇਖਿਆ ਫਰੈਸ਼ਕੋ ਤੇ ਮਿਲੀ ਸੀ ਆਲੂ ਟਿੱਕੀ। ਤੇ ਪਹਿਲਾਂ ਇਹਨਾਂ ਨੂੰ ਤਵੇ ਤੇ ਥੋੜ੍ਹਾ ਗਰਮ ਕਰ ਲਿਆ ਸੀ, ਕਿਉਂਕਿ ਇੱਕਦਮ ਇਹਨਾਂ ਤੇ ਆਈਸ ਹੁੰਦੀ ਹੈ ਜੰਮੀ, ਤੇ ਉਹ ਜਦੋਂ ਆਪਾਂ ਤੇਲ ਦੇ ਵਿੱਚ ਪਾਉਂਦੇ ਹਾਂ ਤਾਂ ਫਿਰ ਕਾਫੀ ਮਤਲਬ ਬਾਹਰ ਤੱਕ ਛਿੱਟੇ ਪੈਣ ਲੱਗ ਜਾਂਦੇ ਨੇ, ਤੇਲ ਦੇ ਵਿੱਚ ਪਾਣੀ ਪਾਣੀ ਹੋ ਜਾਂਦਾ ਏ। ਥੋੜ੍ਹਾ ਇਹਨਾਂ ਨੂੰ ਗਰਮ ਕਰਿਆ ਤੇ ਤਵੇ ਤੇ ਫਿਰ ਮੈਂਨੇ ਇਹਨਾਂ ਨੂੰ ਫਰਾਈ ਕੀਤਾ। ਅੱਛੀ ਤਰ੍ਹਾਂ ਇਹਨਾਂ ਨੂੰ ਫਰਾਈ ਕਰ ਲੈਣਾ ਦੋਨੋਂ ਸਾਈਡ। ਆਲੂ ਟਿੱਕੀ ਐਂਡ ਫਰਾਈਜ਼ ਰੈਡੀ ਹੋ ਗਏ ਸੀ। ਤੇ ਹੁਣ ਕਰਦੇ ਆਂ Burger ਨੂੰ ਰੈਡੀ। ਪਹਿਲਾਂ ਮੈਂਨੇ ਇੱਕ ਸਾਈਡ ਤੇ ਲਗਾਈ ਸੀ ਮਿਓਨੀਜ਼ ਤੇ ਦੂਸਰੀ ਸਾਈਡ ਤੇ ਮੈਂਨੇ ਲਗਾਇਆ ਸੀ ਇਸਦੇ ਟਮੈਟੋ ਕੈਚਅਪ। ਕੈਚਅਪ ਲਗਾਓ ਤਾਂ ਪਹਿਲਾਂ ਆਂਦੀ ਨਹੀਂ ਇਹ, ਇੱਕਦਮ ਹੀ ਆ ਜਾਂਦੀ ਹੈ ਕਈ ਵਾਰੀ। ਬਾਕੀ ਮੈਨੂੰ ਮੇਰਾ ਕੈਮਰਾਮੈਨ ਦੱਸ ਰਿਹਾ ਏ ਕੀ ਕੀ ਕਰਨਾ ਹੈ, ਕਿਉਂਕਿ ਉਹਦਾ ਇਹ ਫੇਵਰੇਟ ਹੈ, ਤਾਂ ਉਹ ਆਪਣੇ ਆਪ ਹੀ ਬਣਵਾ ਰਿਹਾ ਕਹਿ ਕੇ।
Veg burger and French fries ਹੋ ਗਏ ਰੈਡੀ ਤੇ ਜਿਨ੍ਹਾਂ ਲਈ ਬਣਾਏ ਸੀ ਉਹਨਾਂ ਦਾ ਕਾਲ ਆ ਗਿਆ, ਉਹਨਾਂ ਦਾ ਹੋ ਗਿਆ ਆਣਾ ਮਿਸ। ਫਿਰ ਅਸੀਂ ਆਪ ਹੀ ਟਰਾਈ ਕੀਤੇ ਇਹ ਘਰੇ ਤੇ ਪਤਾ ਵੀ ਲੱਗ ਗਿਆ ਕਿਵੇਂ ਦੇ ਬਣੇ ਸੀ ਕਿ ਜੇ ਨੈਕਸਟ ਟਾਈਮ ਕਿਸੇ ਲਈ ਬਣਾਉਣੇ ਹੋਣ ਤਾਂ ਵਧੀਆ ਬਣੇ ਆ ਕਿ ਨਹੀਂ। ਡੁੱਗੂ, ਕੀ ਕਰ ਰਹੇ ਆ?
मैं ये ऑफर देख रहा हूँ, फ्रेशको में ऑफर चल रहा है।
ਅੱਛਾ।
ये
ਕਿਸ ਕਿਸ ਚੀਜ਼ ਤੇ ਚੱਲ ਰਿਹਾ ਆਫਰ?
सारी चीजों पे, ऑलमोस्ट ਸਾਰੀ चीजों पे, खाने की चीजों पे।
ਓ ਬਸ ਸਾਰਾ ਦਿਨ ਖਾਣ ਦੀ ਚੀਜ਼ਾਂ ਤੇ ਆਫਰ ਦੇਖਣੇ ਆ ਆਪਾਂ ਨੇ, ਹਨਾ? ਚਲ ਆ ਦੇਖ, ਟੇਸਟ ਕਰਕੇ। ਮੈਂਨੇ ਅੱਜ Burger ਤੇ French fries ਬਣਾਈ ਸੀ, ਠੀਕ ਹੈ? ਟੇਸਟ ਕਰ ਤੇ ਮੈਨੂੰ ਦੱਸ। ਬਾਹਰ ਦਾ ਖਾਣੇ ਨਾਲ ਤਾਂ ਘਰ ਦਾ ਬਣਾ ਕੇ ਖਾਓ ਤਾਂ ਸਹੀ ਹੈ ਨਾ। ਸਾਰਾ ਦਿਨ ਬਾਹਰ ਖਾਣ ਚੱਲੋ, ਬਾਹਰ ਖਾਣ ਚੱਲੋ।
अच्छा।
ਸੱਚੀ ਦੱਸਣਾ, ਟੇਸਟੀ?
अच्छा, अच्छा।
ਓਕੇ।
ये भी टेस्ट करता हूँ।
ਹਾਂ।
ओ भाई। सेम है।
ਠੀਕ ਹੈ, ਚਲ ਫਿਰ ਵਧੀਆ ਹੈ। ਫਿਰ ਮਤਲਬ ਹੁਣ ਆਪਾਂ ਨੇ ਅੱਜ ਤੋਂ ਬਾਅਦ ਬਾਹਰ ਨਹੀਂ ਖਾਣਾ?
नहीं, खाएंगे, कभी कभी तो खाएंगे।
नहीं, मतलब अगर जब भी मन करे, मोस्टली घर पे चीज बना के खा सकते हैं, मतलब I mean to say that, ठीक है?
Yes.
Okay, ਚਲੋ ਕਰੋ ਇੰਜੋਏ।